ਲੈ ਮਿੱਤਰੋ, ਆਪਣੀ ਹੋ ਗਈ ਆ ਗੁੱਡ ਮਾਰਨਿੰਗ, ਚਾਹ ਬਣਾ ਕੇ ਪੀ ਲਈ ਆ ਤੇ ਹੁਣ ਬੁੱਕ ਦੀ ਹੋ ਗਈ ਸਲੀਪ ਪੂਰੀ। ਤੇ ਇੱਕ ਕਾਂਡ ਵੀ ਕਰਤਾ ਐ ਤਾਂ ਸੁਬਾਹ ਸੁਬਾਹ। ਇੱਥੇ ਇੱਥੇ ਨਾ ਮੈਂ ਚਾਹ ਦਾ ਕੱਪ ਬਣਾ ਕੇ ਰੱਖਿਆ ਤੇ ਆ ਰਾਤ ਰੱਖਿਆ ਇਹ ਮੂਹਰੇ ਹਨਾ, ਇਹਨੂੰ ਮੈਂ ਉੱਥੋਂ ਐ ਰੱਖਣ ਲੱਗਿਆ, ਇਹਦੀ ਲੱਤ ਵੱਜ ਗਈ ਆ। ਸਾਰਾ ਦੇਖੋ ਆਹ ਦਾਗ ਦਿੰਦੇ ਆ, ਦੁਬਾਰੇ ਸਾਫ਼ ਕਰਨਾ ਪਊਗਾ ਜਾ ਕੇ। ਇੱਥੇ ਸੀਗਾ, ਨਾਲ ਤਾਂ ਚਾਹ ਦਾ ਗਲਾਸ ਸਾਰਾ ਡੁੱਲ ਗਿਆ ਹਨਾ, ਤੇ ਨਾਲੇ ਆ ਟਰੱਕ ਤਾਂ ਗੰਦਾ ਹੋਇਆ ਹੀ ਹੋਇਆ। ਚਲੋ ਕੋਈ ਚੱਕਰ ਨਹੀਂ, ਜੋ ਹੋ ਗਿਆ ਹੁਣ ਜਾ ਕੇ ਸਾਫ਼ ਕਰ ਲਾਂਗੇ ਫਿਰ ਜੋ ਟਾਈਮ ਲੱਗਿਆ ਹਨਾ। Okay, pre trip pre trip ਹੋ ਗਿਆ ਆਪਣਾ ਪੂਰਾ। ਹੁਣ ਪਾਈਏ ਆਪਾਂ ਚੱਲੇ ਰਾਮ ਪਾਈ ਵਿੱਚ ਬਸ ਮਾਰ ਕੇ ਲੈਫਟ ਚੱਲਦੇ ਹਾਂ ਗਾਂਹ ਅੱਗੇ ਨਾ ਇੱਕ ਤਾਂ ਇੱਕ ਸੌ ਕਿਲੋਮੀਟਰ ਤੇ ਟੂ ਸੈਂਟ ਮੈਰੀ ਵਾਲੇ ਪੰਪ ਤੇ ਉੱਥੇ ਰੁਕਦੇ ਆ, ਨਾਲ ਸ਼ਾਵਰ ਸ਼ੂਵਰ ਲੈਂਦੇ ਆ, ਕਿਉਂਕਿ ਉੱਥੇ ਤਾਂ ਖੱਜਲ ਹੀ ਹੋਏ ਆ ਨਾ ਬਾਰਡਰ ਤੇ। ਹੁਣ ਚੱਲ ਕੇ ਤੇ ਉੱਥੇ ਸ਼ਾਵਰ ਵਗੈਰਾ ਲੈਂਦੇ ਆ, ਇੱਥੋਂ ਕਿਰਾਂ ਨਿਕਲਦੇ ਆ, ਨਾਲੇ ਉੱਥੇ ਚਾਹ ਚੁੱਕਣ ਦਾ ਟਾਈਮ ਹੈਗਾ ਉੱਥੇ। ਜਿਹੜੀ ਬਣਾਈ ਸੀ ਉਹ ਡੋਲ ਲਈ ਘੁੱਟ। ਠੀਕ ਹੈ ਜੀ। ਮੈਂ ਵੀ ਮੈਂ ਕਿਹਾ ਪੇਟ ਪੂਜਾ ਕਰ ਲਗੇ, ਦੋ ਘੰਟੇ ਹੋ ਗਏ ਤੁਰਿਆਂ ਨੂੰ ਚਾਹ ਪੀਤੀ ਨੂੰ, ਨਾਲੇ ਆਪਾਂ ਰੱਖ ਲਿਆ ਚੱਲ ਕੇ ਖਾਂਦੇ ਆ। ਪਰ ਮੈਂ ਇੱਕ ਗੱਲ ਕਰਨੀ ਸੀ, ਜਿਵੇਂ ਆ ਗਿਆਰਾਂ ਸਤਾਰਾਂ ਹਾਈਵੇ ਤੇ ਜਿਹੜੇ ਆਉਂਦੇ ਇਹਨਾਂ ਨੂੰ ਤਾਂ ਪਤਾ ਹੋਊ, ਇਹ ਵੀ ਤੰਗ ਹੋਣਗੇ ਇਹ ਚੀਜ਼ਾਂ ਤੋਂ। ਹੁਣ ਆਹ ਬੰਦਾ ਹੈਗਾ ਨਾ ਮੂਹਰੇ ਜਾਂਦਾ ਉਹ ਟਰੱਕ ਵਾਲਾ, ਹੁਣ ਸਪੀਡ ਹੈਗੀ ਸਤਾਸੀ ਦੀ, ਠੀਕ ਹੈ, ਨੱਬੇ ਦਾ ਜ਼ੋਨ ਆ, ਇਹਨੇ ਇਦੋਂ ਵੀ ਹੌਲੀ ਜਾਣਾ। ਜਦੋਂ ਪਾਸਿੰਗ ਲੇਨ ਆ ਗਈ, ਇਹਦਾ ਖਾਲੀ ਹੋਊ ਪਤਾ ਨਹੀਂ ਹੈ ਨਾ, ਇਹਨੇ ਬਾਈ ਇੱਕ ਸੌ ਪੰਜ ਤੋਂ ਵੀ ਟਪਾ ਦਿੰਦਾ ਹੈਗਾ। ਆਹ ਦੇਖਾ ਨੱਬੇ ਤੇ ਹੈ ਨਾ, ਪਤਾ ਨਹੀਂ ਇਹ ਕੀ ਪ੍ਰੋਬਲਮ ਆ ਬੰਦਿਆਂ ਨੂੰ ਵੀ ਉਹ ਭੋਰਾ ਲਾਈਨ ਹੁੰਦੀ ਆ ਵੀ ਉੱਥੇ ਕ੍ਰੋਸਿੰਗ ਵਾਸਤੇ ਹੁੰਦਾ ਹਨਾ, ਤੇ ਪਤਾ ਨਹੀਂ ਕਾਹ ਤੋਂ ਨਹੀਂ ਇਹਨਾਂ ਨੂੰ ਸਮਝ ਆਉਂਦੀ। ਇੱਥੇ ਇਹਨਾਂ ਨੂੰ ਪਤਾ ਨਹੀਂ ਸਿਖਾਇਆ ਜਾਂਦਾ। ਉਹ ਪਹਿਲਾਂ ਇੱਕ ਹੋਰ ਕੰਪਨੀ ਆ ਨਾ, ਹੁਣ ਮੈਂ ਨਾਂ ਤਾਂ ਨਹੀਂ ਲੈਣਾ ਚੱਲ, ਤੋਂ ਸਾਰੇ ਉਹ ਤੋਂ ਤੰਗ ਆ ਗਏ। ਤੇ ਉਹਨਾਂ ਨੇ ਊਂ ਅਠਾਨਵੇਂ ਤੇ ਜਾਣਾ ਹੈਗਾ, ਜਿੱਥੇ ਪਾਸਿੰਗ ਲੇਨ ਆ ਗਈ ਹਨਾ ਉੱਥੇ ਜਹਾਜ਼ ਹੀ ਬਣਾ ਦਿੰਦੇ ਹੈਗੇ। ਹੁਣ ਮੇਰੇ ਕੋਲ ਲੋਡ ਭਾਰਾ ਗਾ ਨਾ, ਇਹਨੇ ਦਬਣਾ ਹੀ ਦਬਣਾ ਗਾ, ਤੇ ਉੱਥੇ ਬਾ ਮੁੜ ਕੇ ਰਲਣ ਨਹੀਂ ਦੇਣਾ ਗਾ, ਉੱਥੇ ਇੱਕ ਸੌ ਪੰਜ ਤੋਂ ਵੀ ਟਪਾ ਦਿੰਦੇ ਆ। ਇਹਨਾਂ ਦਾ ਵੀ ਆਹੀ ਹਾਲ ਹੈਗਾ। ਆ ਦੇਖ ਆ ਜਾਂਦਾ ਨਾ ਹੁਣ, ਇਹਨੇ ਸਤਾਸੀ ਦੀ ਸਪੀਡ ਕੀਤੀ ਵੀ ਹੈਗੀ। ਹੁਣ ਕੀ ਬੰਦਾ ਕਰੇ ਇਹਨਾਂ ਦਾ? ਇਹਨੇ ਪਾਸਿੰਗ ਲੇਨ ਆ ਗਈ ਹੈ ਨਾ, ਇਹਨੇ ਉੱਥੇ ਜਹਾਜ਼ ਬਣਾ ਦੇਣਾ ਗਾ। ਪਤਾ ਨਹੀਂ ਕਿਹੜੀ ਓਰੀਐਂਟੇਸ਼ਨ 'ਚ ਇਹਨਾਂ ਨੂੰ ਸਿਖਾਉਂਦੇ ਆਗੇ ਵੀ ਪਾਸਿੰਗ ਲੇਨ ਤੇ ਤੁਸੀਂ ਕਿਸੇ ਨੂੰ ਡਾਹ ਹੀ ਨਹੀਂ ਦੇਣੀਗੀ, ਊਂ ਆਪਦਾ ਹੌਲੀ ਜਾਓ। ਜਾਓ, ਜੇ ਜਾਣਾ ਤੁਹਾਨੂੰ ਕੋਈ ਨਹੀਂ ਰੋਕਦਾ, ਨੱਬੇ ਤੇ ਜਾਓ, ਅੱਸੀ ਤੇ ਜਾਓ, ਠੀਕ ਆ, ਤੁਰੇ ਜਾਓ, ਪਰ ਪਾਸਿੰਗ ਲਾਈਨ ਤੇ ਤਾਂ ਕ੍ਰਾਸ ਕਰ ਲੈਣ ਦੋ। ਪਤਾ ਨਹੀਂ ਕਾਹ ਤੋਂ ਨਹੀਂ ਸਮਝ ਆਉਂਦੀ। ਪਤਾ ਹੁੰਦਾ ਇੰਡੀਆ ਨਾ, ਫੇਰ ਇਹ ਜਿਹਨੂੰ ਦੱਸੇ ਲਾ ਕੇ ਮੂਹਰੇ ਵੀ ਕਿਵੇਂ ਭਜਾਈਦਾ ਗਾ। ਹੁਣ ਲੈ ਸਤਾਸੀ ਤੇ ਆ ਗਿਆ, ਜਮਾਂ ਹੀ ਇਦੋਂ ਵੀ ਹੌਲੀ ਹੋ ਗਿਆ। ਇਹ ਜਿਹੇ ਬੰਦੇ ਬਹੁਤ ਦੁਖੀ ਕਰਦੇ ਆ। ਗਿਆਰਾਂ ਸਤਾਰਾਂ ਤੇ ਆ, ਮੈਂ ਸਤਾਰਾਂ ਤੇ ਆਉਣਾ ਨਾ, ਬਸ ਸੜਬਰੀ ਰਹਿ ਗਿਆ ਚੌਂਹਠ ਕਿਲੋਮੀਟਰੋਂ ਮੋੜ।
ਦੱਸ ਇਹ ਤੇ ਕੀ ਬਾਟ ਨਿਬੜੂਗੀ ਹਨਾ। ਲੈ ਪਚਾਸੀ ਤੇ ਆ ਗਿਆ। ਇੰਨਾ ਇਹਦਾ ਕੀ ਕਰੇ ਬੰਦਾ ਇਹ ਜਿਹੇ ਬੰਦਿਆਂ ਦਾ। ਚਲ ਹੋਰ ਛੱਡੋ, ਵਿਊ ਸੋਹਣਾ ਨਾ, ਬੱਦਲ ਦੇਖੋ ਕਿੰਨੇ ਥੱਲੇ ਆ ਗਏ। ਕਾਇਮ ਆ ਨਾ ਕਾਇਮ। ਇੱਥੇ ਨਾ ਮੈਂ ਸਡਬਰੀ ਵਾਲੇ ਪੰਪ ਤੇ ਰੁਕਿਆ ਸੀ ਤੇਲ ਪਾਉਣ ਨੂੰ ਹਨਾ, ਮੈਂ ਚੱਲ ਨਾਲ ਤੇਲ ਪਾਉਣੇ ਆ। ਉਹ ਆਹ ਚੱਕਰ ਚੱਲ ਗਿਆ ਸੀਗਾ। ਆਹ ਪਿੰਨਾਂ ਨਾ ਆਹ ਵਾਲੀਆਂ, ਇਹ ਇੱਕ ਸਾਈਡ ਤੇ ਬਾਹਰ ਨਿਕਲੀਆਂ, ਰਾਤ ਮੈਂ ਐਕਸਲ ਮੂਵ ਕਰਦਾ ਸੀ, ਇਹ ਨਿਕਲੀਆਂ ਨਹੀਂ ਆ। ਹੁਣ ਆ ਨਹੀਂ ਇੱਥੇ ਬੈਕ ਲਾ ਕੇ ਇਹਦੇ ਨਾਲ ਕੱਢੀਆਂ। ਚੱਲ ਮੈਨੂੰ ਤਾਂ ਇਹੀ ਸਾਲਾ ਕਈ ਵਾਰੀ ਸਕੇਲ ਸਕੂਲ ਵਾਲਾ ਨਾ ਚੱਕ ਲੈ, ਤਾਂ ਕਰਕੇ ਮੈਂ ਇੱਥੇ ਉਹ ਕਰਦਾ ਸੀ। ਹੁਣ ਆਪਾਂ ਚੱਲਦੇ ਆਂ ਨਹਾਉਣ, ਸ਼ਾਵਰ ਸ਼ੂਵਰ ਲੈ ਕੇ ਆਉਣੇ ਆ, ਫਿਰ ਕਰਦੇ ਆਂ ਗੱਲਬਾਤ ਇਦੂ ਅਗਲੀ। ਲੈ ਵੀ ਸ਼ਾਵਰ ਹੋ ਗਿਆ ਆਪਣਾ ਡਨ, ਠੀਕ ਹੈ। ਆਹ ਵਧੀਆ ਹੁੰਦਾ ਹਨਾ, ਇੱਕ ਤਾਂ ਇਹਨਾਂ ਨੇ ਆਹ ਟਾਵਲ ਦਿੰਦੇ ਹੁੰਦੇ ਯੂਜ਼ ਕਰਨ ਨੂੰ, ਇੱਕ ਆਹ ਕੱਲਾ ਆਪਾਂ ਪੈਰ ਪੂਰ ਸੁਕਾਉਣ ਨੂੰ ਆਹ ਵਰਤ ਲਈਦਾ, ਆਹ ਨਹੀਂ ਹਨਾ, ਉਹ ਆਪਦਾ ਯੂਜ਼ ਕਰੀਦਾ ਗਾ, ਠੀਕ ਹੈ। ਆਹ ਵਧੀਆ ਸ਼ਾਵਰ ਆ ਗਏ, ਠੀਕ ਹੁੰਦੇ ਆ ਇੱਥੇ ਡੀ ਵੀ ਡੀ ਤੇ ਹਨਾ ਪੈਟਰੋਲ ਵਗੈਰਾ ਤੇ, ਪਰ ਜਿਹੜੇ ਲਾਭ ਵਗੈਰਾ ਵਾਲੇ ਹਨਾ ਉਹ ਬਹੁਤ ਗੁੱਡ ਹੁੰਦੇ ਹੈਗੇ, ਉਹਨਾਂ ਦੀ ਸਾਫ਼ ਸਫਾਈ ਵੀ ਜ਼ਿਆਦਾ ਹੁੰਦੀ ਹੈ, ਇਹ ਠੀਕ ਹੁੰਦੀ ਹੈ। ਇੱਥੇ ਥੋੜ੍ਹਾ ਚੱਕਰ ਵੀ ਚੱਲ ਗਿਆ ਸੀਗਾ ਰਸੀਦ ਦਾ, ਚਲੋ ਬਾਅਦ ਚ ਦੱਸਦਾ। ਸ਼ਾਵਰ ਲੈ ਕੇ ਹਨਾ ਹੁਣ ਮੈਂ ਕਿਹਾ ਚੱਲ ਚਾਹ ਚੱਕ ਲਈਏ। ਵੈਸੇ ਇੱਥੇ ਵੀ ਬਰਗਰ ਕਿੰਗ ਹੈਗਾ, ਹੁੰਦੀ ਤਾਂ ਇਹਨਾਂ ਦੇ ਵੀ ਆ ਤੇ ਡੀ ਵੀ ਡੀ ਤੇ ਕੌਫੀ, ਪਰ ਜੋ ਟਿਮ ਦਾ ਸਵਾਦ ਆ ਉਹ ਕਹਿੰਦੇ ਹੁੰਦੇ ਆ ਟਿਮ ਦਾ ਹੀ ਹੈਗਾ, ਠੀਕ ਆ। ਉਹ ਦੂਜੀ ਸਾਈਡ ਉਹ ਮੈਂ ਦੱਸਦਾ ਸੀਗਾ, ਮੈਂ ਬਾਈ ਨੂੰ ਕਿਹਾ ਮੈਂ ਮੈਨੂੰ ਸ਼ਾਵਰ ਚਾਹੀਦਾ, ਕਹਿੰਦਾ ਰਸੀਦ ਆ ਨਾ, ਤੇ ਇਹਨੂੰ ਰਸੀਦ ਦਿੱਤੀ ਤੇ ਉੱਤੇ ਡੀਜ਼ਲ ਸੀਗਾ ਮੈਨੂੰ ਲੱਗਦਾ ਕ- ਘੱਟ ਸੀ ਗੈਲਨ ਦੋ ਸੌ ਤੋਂ, ਕਹਿੰਦਾ ਹੋਰ ਲਿਆ। ਮੈਂ ਕਿਹਾ ਵੀ ਐਡੀ ਕਿੱਡੀ ਗੱਲ ਆ, ਕਹਿੰਦਾ ਨਹੀਂ ਬਾਈ। ਮੈਂ ਕਿਹਾ ਚੱਲ ਠੀਕ ਆ। ਪਰ ਇਹ ਜ਼ਿਆਦਾਤਰ ਮੈਂ ਦੇਖੋ ਕੈਲਗਰੀ ਵਾਲੇ ਮੁੰਡੇ ਨਾ ਡੀ ਵੀ ਡੀ ਵਾਲੇ ਬਹੁਤ ਘੈਂਟ ਬੰਦੇ, ਉਹ ਨਹੀਂ ਇੰਨੇ ਚੱਕਰਾਂ 'ਚ ਪੈਂਦੇ ਜਿੰਨਿਆਂ 'ਚ ਇਹ ਕਹੀ ਪਾਉਂਦੇ ਹੈਗੇ। ਆਹ ਰੋਡ ਕ੍ਰਾਸ ਕਰਕੇ ਜਾਣਾ ਪਊਗਾ ਇੱਧਰੋਂ, ਆਹ ਸਾਰਾ ਰੋਡ ਆ ਹਾਈਵੇ ਸਤਾਰਾਂ ਗਾ ਚੱਲਦਾ ਇੱਧਰ ਲਾਈਟਾਂ, ਉਹ ਸਾਹਮਣੇ ਟਿਮ ਆਗਾ, ਆਹ ਅਸੀਂ ਇੱਥੋਂ ਧਿਆਨ ਨਾਲ ਲੰਘਣਾ ਪਊਗਾ। ਲੈ ਵੀ ਟਿਮ ਤੋਂ ਆਪਾਂ ਕੌਫੀ ਵੀ ਲੈਂਦੀ ਚੱਕ ਕੇ, ਹੁਣ ਪੀ ਕੇ ਕੌਫੀ, ਠੀਕ ਆ, ਫਿਰ ਪਾਉਣੇ ਚਾਲੇ। ਰੌਲਾ ਕੀ ਇਹਨਾਂ ਅੰਦਰੋਂ ਮੈਂ ਦਿਖਾਇਆ ਅੱਗੇ ਵੀ ਹਨਾ, ਰੋਡ ਕ੍ਰਾਸ ਕਰਕੇ ਜਾਣਾ ਪੈਂਦਾ ਗਾ ਉੱਧਰ ਨੂੰ। ਪੰਪ ਵਾਲਿਆਂ ਦੀ ਮੈਂ ਗੱਲ ਇਹ ਦੱਸਦਾ ਸੀਗਾ, ਇਹਨੇ ਨਾ ਬਾਈ ਨੇ ਮੈਂ ਇੱਥੋਂ ਤੇਲ ਪਵਾਇਆ ਤੇ ਅੰਦਰ ਗਿਆ ਤੇ ਮੈਂ ਪਵਾਇਆ ਸੀ ਇੱਕ ਸੌ ਤੀਹ ਕੁ ਲੀਟਰ ਹਨਾ, ਉਹ ਤੋਂ ਪਹਿਲਾਂ ਕਿਉਂਕਿ ਅੰਟਾਰੀਓ ਤੋਂ ਉੱਧਰੋਂ ਹੀ ਪਵਾ ਕੇ ਲਿਆਈ ਮਿਸੀਸਾਗਾ ਤੋਂ। ਤੇ ਮੈਨੂੰ ਕਹਿੰਦਾ ਨਹੀਂ ਦੋ ਸੌ ਲੀਟਰ ਤੇ ਸ਼ਾਵਰ ਫ੍ਰੀ ਹੈਗਾ ਹਨਾ। ਮੈਂ ਕਿਹਾ ਵੀ ਐਡੀ ਕਿੱਡੀ ਗੱਲ ਆ, ਕਹਿੰਦਾ ਨਹੀਂ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ ਹਨਾ। ਮੈਂ ਦੁ- ਭੁੱਲ ਗਿਆ, ਮੇਰੇ ਕੋਲ ਹੀ ਸੀਗੀ ਫੋਟੋ ਖਿੱਚੀ ਵੀ ਜਿਹੜਾ ਮੈਂ ਉੱਥੋਂ ਤੇਲ ਪਾਇਆ। ਮੈਂ ਦੁਬਾਰੇ ਇੱਥੋਂ ਟਰੱਕ 'ਚੋਂ ਆਇਆ, ਮੈਨੂੰ ਰਸੀਦ ਨਾ ਲੱਭੀ ਮੁੜ ਕੇ ਚੱਲ ਉਹਨੇ ਉਹ ਸ਼ਾਵਰ ਦੇਤਾ ਹਨਾ। ਗੱਲ ਇਹ ਆ, ਇਹ ਵੀ ਚੱਲ ਕਹਿੰਦੇ ਰਹਿੰਦੇ ਵੀ ਆਏ ਆਏ ਆ ਹਨਾ, ਵੀ ਸਾਨੂੰ ਕਿਹਾ ਹੋਇਆ ਜਾਂ ਨਹੀਂ ਕਰ ਸਕਦੇ, ਪਰ ਬਈ ਮੈਂ ਉਹ ਮੁੰਡਿਆਂ ਦੀ ਸਿਫਤ ਕਰਦਾਗਾ, ਕੈਲਗਰੀ ਵਾਲੇ ਹੈਗੇ ਹਨਾ, ਡੀਵੀਡੀ ਆ, ਸੇਮ ਪੰਪ ਹੀ ਹੈਗਾ ਹਨਾ, ਟਰੱਕ ਸਟਾਪ। ਉਹ ਕੁਛ ਨਹੀਂ ਦੇਖਦੇ, ਉਹ ਕਹਿੰਦੇ ਕੋਈ ਚੱਕਰ ਨਹੀਂ। ਉਹ ਪੰਜਾਬੀ ਆ ਆਪਣੇ, ਉਹ ਵੀ ਇਹ ਵੀ ਪੰਜਾਬੀ ਸੀਗਾ, ਠੀਕ ਹੈ। ਕਈ ਥੋੜਾ ਜਿਹਾ ਤੰਗ ਕਰਦੇ ਆ ਬਈ ਬਸ ਉਹੀ ਆ, ਜੇ ਮੈਂ ਹੁਣ ਜੋ ਯੂਜ਼ ਕਰ ਲਿਆ ਨਾਲ ਦੀ ਨਾਲ ਕਲੀਨ ਕਰਨਾ ਪੈਂਦਾ ਬਾ, ਉਹ ਤਾਂ ਕਰਕੇ ਉਧਰੋਂ ਜਾਨ ਨਿਕਲਦੀ ਹੁੰਦੀ ਆ, ਤਾਂ ਕਰਕੇ ਇਹ ਕੰਮ ਕਰਦੇ ਹੈਗੇ। ਉਹ ਤਾਂ ਮੇਰਾ ਥੋੜਾ ਪਾਰਾ ਜ਼ਿਆਦਾ ਵਧਿਆ ਸੀ, ਫਿਰ ਨਹਾ ਕੇ ਆਇਆ ਹਨਾ, ਥੋੜਾ ਠੰਡੇ ਪਾਣੀ ਨਾਲ ਹੁਣ ਠੰਡਾ ਹੋਇਆ ਹੈਗਾ ਕੰਮ, ਨਹੀਂ ਤਾਂ ਕੰਮ ਜ਼ਿਆਦਾ ਵੱਧ ਗਿਆ ਸੀ। ਗੱਲ ਕੀ, ਜਦੋਂ ਵੀ ਰਸੀਦ ਹੀ ਦੇਤੀ, ਕਈ ਤਾਂ ਕਾਰਡ ਮੰਗਦੇ, ਕਈ ਰਸੀਦ ਤੇ ਨਾ ਉਹਨੂੰ ਸਟੈਪ ਜਿਹਾ ਕਰਕੇ ਉਹ ਤੇ ਮੂਰੀ ਕੱਢ ਦਿੰਦੇ ਆ ਵੀ ਦੁਬਾਰੇ ਨਾ ਸ਼ਾਵਰ ਬੰਦਾ ਲੈ ਲੇ। ਵੀ ਕਿੱਡੀ ਗੱਲ ਆ, ਹਲੋ ਜਾਨ ਨਿਕਲ ਜੂ। ਇਹ ਯੂ ਐਸ ਏ ਚ ਹੈ ਨਾ, ਉਧਰ ਨੂੰ ਚੱਲਦੇ, ਉਧਰ ਕੋਈ ਨਹੀਂ ਪੁੱਛਦਾ। ਮੈਂ ਤੁਹਾਡੇ ਕੋਲੇ ਪੁਆਇੰਟ ਕਾਰਡ ਹੈਗਾ, ਆਪਦੀ ਐਪ ਤੋਂ ਸਿਲੈਕਟ ਕਰੋ ਸ਼ਾਵਰ, that's it. ਤੁਹਾਨੂੰ ਜਦੋਂ ਫ੍ਰੀ ਹੋ ਗਿਆ ਉਹਦੀ ਮੈਸੇਜ ਆਣਾ ਵੀ ਰੈਡੀ ਆ। ਇਹ ਥੋੜਾ ਦੂਜੇ ਲੋਟ ਚੱਲਦੇ ਆ, ਉਹਨਾਂ ਦਾ ਅਲੱਗ ਹੀ ਹਿਸਾਬ ਹੈਗਾ। ਹੋਰ ਆਜੋ ਕਾਫੀ ਪਿਆ ਦਈਏ ਸਾਰਿਆਂ ਨੂੰ। ਮੁੜਕਾ ਹੀ ਜਾਂਦਾ ਬਹੁਤ, ਉਨੀ ਬਾੜ ਤੁਰ ਕੇ ਆ, ਉਹ ਰੋਡ ਕ੍ਰਾਸ ਕਰਕੇ ਉਧਰੋਂ ਲੈ ਆਏ ਖਾਣ ਨੂੰ ਚੱਕ ਕੇ। ਮੈਂ ਨਾ ਇੱਥੇ ਵਾਈਟ ਰਿਵਰ ਰੁਕਿਆ ਸੀਗਾ ਟਰੱਕ ਸਟਾਪ ਤੇ, ਛੋਟਾ ਜਿਹਾ ਇਹ ਉਹ ਸਾਹਮਣੇ ਵਾਲਾ ਐਸੋ ਦਾ। ਮੈਂ ਕਿਹਾ ਚੱਲ ਚਾਹ ਹੀ ਬਣਾ ਲਈਏ ਹਨਾ। ਤੇ ਇੱਕ ਚੀਜ਼ ਹੈਗੀ ਆ ਹਨਾ, ਇਹੀ ਜਿਵੇਂ ਇੰਡੀਆ 'ਚ ਟਰੱਕ ਜਾਂ ਆਪਾਂ ਕਿਤੇ ਜਾਂਦੇ ਹੁੰਦੇ ਆ, ਉੱਥੇ ਥਾਂ ਥਾਂ ਤੇ ਢਾਬੇ ਆਉਂਦੇ ਆ ਹਨਾ, ਕਿਤੋਂ ਵੀ ਚਾਹ ਬਣਾਓ, ਉਹ ਚੀਜ਼ ਦਾ ਵੈਸੇ ਨਜ਼ਾਰਾ ਤਾਂ ਹੈਗਾ ਨਾ। ਨਾਲੇ ਉਹ ਨਹੀਂ ਮੰਜੇ ਜੇ ਡਾਹ ਕੇ ਬੈਠੇ ਹੁੰਦੇ ਹਨਾ, ਉਹ ਐਂਡ ਗੱਲਬਾਤ ਹੁੰਦੀ ਹੈਗੀ ਹਨਾ, ਉਹ ਫੀਲਿੰਗ ਹੀ ਵੱਖਰੀ ਹੈ ਜਿਹਨਾਂ ਮੰਜੇ ਡਾਹ ਕੇ ਵਿਚਾਲੇ ਐ ਫੱਟਾ ਜਿਹਾ ਨਹੀਂ ਰੱਖਿਆ ਹੁੰਦਾ। ਉਹ ਕੰਮ ਮੇਰੇ ਹਿਸਾਬ ਨਾਲ ਹੌਲੀ ਹੌਲੀ ਜਿੰਨੇ ਕੁ ਇੱਥੇ ਆਈ ਜਾਂਦੇ ਆ, ਚੱਲ ਹੀ ਪੈਣਾ ਇੱਥੇ ਵੀ ਉਹ ਸਾਰਾ ਕੁਝ ਬਣ ਹੀ ਜਾਣੀ ਹੈ ਗੱਲ। ਮੈਂ ਬੈਠਾ ਐ ਸੋਚੀ ਜਾਂਦਾ ਸੀ, ਨਾਲੇ ਚਾਹ ਬਣਾਈ ਜਾਂਦਾ ਸੀਗਾ। ਮੈਂ ਕਿਹਾ ਇੰਡੀਆ 'ਚ ਹੁੰਦੇ ਤੇ ਢਾਬੇ ਤੇ ਬਹਿ ਕੇ ਹੁਣ ਨੂੰ ਆਰਡਰ ਮਾਰਨਾ ਸੀਗਾ ਤੇ ਬਣ ਕੇ ਚਾਹ ਆ ਜਾਣੀ ਸੀਗੀ। ਇੱਥੇ ਚੱਲ ਖੁਦ ਨੂੰ ਬਣਾਉਣੀ ਪੈਂਦੀ ਆ। ਨਾਲੇ ਧਰਤੀ ਆਪਾਂ ਚਾਹ। ਆਹ ਸੀਗਾ ਐਸੋ ਦਾ ਪੰਪ, ਉਧਰਲੀ ਸਾਈਡ ਸਾਬੇ ਵੀ ਆ, ਨਾਲ ਹੋਰ ਵੀ ਹੈਗਾ। ਤੇ ਇੱਥੇ ਵਾਈਟ ਰਿਵਰ ਹੈਗਾ। ਮੈਂ ਤਾਂ ਬੈਠਾ ਬਸ ਆਈਂ ਸੋਚੀ ਜਾਂਦਾ ਸੀਗਾ, ਮੈਂ ਕਿਹਾ ਨਾਲ ਉੱਥੇ ਖਾਂਦੇ ਪੀਂਦੇ ਉਹ ਨਹੀਂ ਇੱਕ ਚਾਹ ਨਾਲ ਨਹੀਂ ਉੱਥੇ ਜਿਵੇਂ ਆਪਾਂ ਛੋਟੀ ਵੀ ਚਾਹ ਵਾਲੇ ਤੋਂ ਇੱਕ ਤਾਂ ਚੱਲ ਮੈਂ ਢਾਬੇ ਦੀ ਗੱਲ ਕੀਤੀ ਆ, ਜਾਂ ਰੇਹੜੀ ਰੂੜੀ ਤੋਂ ਨਾਲ ਮੱਠੀਆਂ ਨਹੀਂ ਖਾਂਦੇ ਹੁੰਦੇ, ਉਹ ਬੜੀਆਂ ਘੈਂਟ ਹੁੰਦੀਆਂ। ਇੱਥੇ ਵੀ ਪਰ ਮਿਲਦੀਆਂ, ਪਰ ਉਹ ਚੀਜ਼ ਨਹੀਂ ਮਿਲਦੀ ਜਿਹੜੀ ਉਹ ਇੰਡੀਆ 'ਚ ਹੁੰਦੀ ਆ ਨਾ, ਉਹ ਇੰਡੀਆ 'ਚ ਹੀ ਹੁੰਦੀ ਹੈਗੀ। ਇੱਥੇ ਉਹ ਚੀਜ਼ ਨਹੀਂ ਗੀ, ਉਹਦਾ ਉਹ ਘੈਂਟ ਹੁੰਦੀ ਹੈ ਚੀਜ਼ ਕਰੰਚੀ ਜੀ, ਇੱਥੇ ਨਹੀਂ ਉਹ ਹੈਗੀ। ਚਾਹ ਲੱਗੀ ਆਪਣੀ ਬਾਹਰ ਨੂੰ ਭੱਜਦੀ ਆ ਫੇਰ ਆਵੇ।
ਐਂ ਬੈਠਾ ਮੈਂ ਸੋਚੀ ਜਾਂਦਾ ਸੀ, ਨਾਲ ਚਾਹ ਬਣਾਈ ਜਾਂਦਾ ਸੀਗਾ। ਵਿਊ ਸਿਰਾ ਨਾ ਸਿਰਾ, ਐਂਡ ਗੱਲਬਾਤ ਆ ਪੂਰੀ ਵਿਊ ਵਾਲੀ ਤਾਂ। ਆ ਨਿੱਪੀਗਨ ਵਾਲਾ ਮੋੜ ਰਹਿ ਗਿਆ ਥੋੜਾ ਜਿਹਾ। ਮੈਨੂੰ ਵਿਊ ਬਹੁਤ ਘੈਂਟ ਲੱਗਿਆ, ਮੈਂ ਚੱਲ ਦਿਖਾ ਦਈਏ ਸਾਰਿਆਂ ਨੂੰ। ਚੱਲ ਵਿਊ ਬਹੁਤ ਦਿਖਾ ਲਿਆ, ਮੈਂ ਇਹਨੂੰ ਕੰਟਰੋਲ ਕਰਾਂ। ਡਾਊਨ ਹਿੱਲ ਆ ਗਈ ਆ, ਉਹ ਪਹਿਲਾਂ ਹੀ ਹਾਈ ਹਾਈ ਚੱਕਰਾਂ ਤੇ ਹੋ ਗਿਆ। ਲੈ ਵੀ ਆਪਣਾ ਹੋ ਗਿਆ done for the day. Book ਰਹਿ ਗਈ ਸੀ ਥੋੜੀ, ਗਾਂਹ ਨਹੀਂ ਸੀ ਮਿਲਣੀ ਆਪਾਂ ਨੂੰ ਕਿਤੇ ਪਾਰਕਿੰਗ ਆ ਨਾ, ਤੇ ਇੱਥੇ ਡਰੈਡਨ ਵਾਲੇ ਐਸਓ ਤੇ ਮਿਲ ਗਈ ਸੀਗੀ, ਠੀਕ ਆ। ਤੇ ਇੱਥੇ ਆ ਸਾਈਡ ਜੀ ਤੇ ਇੱਧਰ ਸੀਗਾ। ਤੇ ਸਾਰੇ ਜਾਣੇ ਆਪਣੇ ਚੈਨਲ ਨੂੰ, YouTube ਵਾਲੇ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ Facebook ਵਾਲੇ ਨੂੰ ਨਾ ਲਾਈਕ ਕਰ ਦਿਓ। ਆਹ ਦੇਖੋ, ਆਪਾਂ ਕੱਢ ਲਿਆ ਅੱਜ ਬਾਰਾਂ ਸੌ ਤਿਹੱਤਰ ਕਿਲੋਮੀਟਰ ਸਾਢੇ ਬਾਰਾਂ ਘੰਟਿਆਂ ਦੀ ਬੁੱਕ 'ਚ, ਸਾਢੇ ਬਾਰਾਂ ਘੰਟਿਆਂ ਦੀ ਬੁੱਕ ਸੀਗੀ। ਓਕੇ ਬਾਏ ਜੀ ਸਾਰਿਆਂ ਨੂੰ, ਗੁੱਡ ਨਾਈਟ ਮੇਰੇ ਕੰਨੀਓ।